ਖਾਣਾ ਤੇ ਤੂੰ ਨੇਰੀ ਲਿਆਈ ਉਹਨੀ ਘਿਓ ਦੀ।
ਹਾਂ, ਇਹ ਗੱਭਰੂ ਨੌਜਵਾਨ ਸਿਰਾ ਕਰਾ ਦਾ ਕਹਿੰਦੇ। ਐਂਡ ਲੈ ਪੂਰਾ ਲਾਦਾ, ਮੈਂ ਕਿਹਾ ਬਹਿ ਜਾ ਬਹਿ ਜਾ, ਕਰਾਈ ਪਈ ਆ।
ਜੇ ਨੋਟ ਸੜ ਗਿਆ ਤੇ ਨਕਲੀ ਆ।
ਜੇ ਨਾ ਸੜਿਆ ਸ਼ਹਿਰ ਅਸਲੀ।
ਕਿਉਂ Motte ਨੇ Motta Motti ਹੈ?
ਤੇ ਆਪਾਂ ਇਹ ਆਪਾਂ ਨੂੰ ਸ਼ਿਪਿੰਗ ਕਰ ਦੇਂਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਡਾਕਟਰ ਨੇ ਕਿਹਾ ਪ੍ਰੋਟੀਨ ਘੱਟ ਖਾਣਾ ਤੇ ਤੂੰ ਨੇਰੀ ਲਿਆਈ ਉਹਨੀ ਘਿਓ ਦੀ। ਦੋ ਕਿਲੋ ਮੱਝਾਂ ਦਾ ਤੇ ਦੋ ਕਿਲੋ ਗਾਵਾਂ ਦਾ ਘਿਓ ਤੇਰਾ ਅੱਜ ਖਰੜ ਜਾਣਾ ਵਾ। ਤੈਨੂੰ ਰਾਤੀ ਪੈਸੇ ਦੇਤੇ ਆ ਤੇ ਚੁੱਪ ਕਰਕੇ ਪੈਕ ਕਰ ਦੇ ਅਗਲਿਆਂ ਦਾ ਘਿਓ। ਤੇ ਮੈਂ ਪੈਕ ਕੀਤਾ ਪਿਆ ਵਾ, ਵੈਰੀ ਗੁੱਡ।
ਪੈਕ ਕੀਤਾ ਪਿਆ ਵਾ।
ਤੇ ਬਾਕੀ ਜਲੰਧਰ ਜਾਣਾ ਵਾ।
ਜਲੰਧਰ ਕਿੰਨੇ ਲਿਜਾਣਾ?
ਬ- ਬੱਸ ਤੇ ਭੇਜ ਦੇਣਾ, ਉੱਥੋਂ ਫੜ ਲੂਗੇ ਆਪੇ।
ਜਲੰਧਰ ਕਿੰਨੇ ਲਿਜਾਣਾ?
ਜਲੰਧਰ ਬੱਸ ਤੇ ਪਹੁੰਚਾ ਦੂ, ਟੈਨਸ਼ਨ ਨਾ ਲੈ, ਤੂੰ ਖਾਈ ਜਾਨੀ ਨਾ ਘਿਓ।
ਤਾਂ ਖਾਣਾ ਨੀ ਗਾ।
ਕਰ ਦੋ, ਕਰ ਦੋ ਸਪਰੇਅ ਸਾਰੀ ਕਰ ਦੋ, ਨਿਬੇੜ ਦੋ ਬਲ ਸਾਹਿਬ ਸਪਰੇਅ ਨਿਬੇੜ ਦੋ, ਨਿਬੇੜ ਦੋ। ਹਜ਼ੂਰ ਸਾਹਿਬ ਜਾਣਾ, ਚੱਕ ਦੋ ਗਰੀਬੀ ਸਪਰੇਅ ਵਾਲੀ ਬਸ। ਵੈਰੀ ਗੁੱਡ ਨਾ sanover bal ਦਾ ਪਾਲਾ ਪਾਲਾ ਸਨੈਪਚੈਟ ਉੱਤੇ ਚੱਕ ਦੋ।
ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦੇ ਆ ਜਿਹੜੀ ਮੁੱਛ ਵੀ ਡੌਲ ਵਾਲੇ ਬਣਾ ਦੀ ਨਾ, ਇਹ ਗੱਭਰੂ ਨੌਜਵਾਨ ਸਿਰਾ ਕਰਾ ਦਾ ਕਹਿੰਦੇ ਹੈ।
ਦਿਮਾਗੀ ਬਹੁਤ ਆ। ਵੇਖ ਲੈ ਕਿੱਡਾ ਵਧੀਆ ਥਾਟ ਲਿਖਿਆ ਹੋਇਆ ਇਹਦੇ ਉੱਤੇ।
ਇਹ ਚੱਲ ਮੈਂ ਤੈਨੂੰ ਦਿੱਤਾ ਆਈਡੀਆ, ਵੈਸੇ ਦਿਮਾਗ ਤੈਨੂੰ ਪਤਾ ਤੈਨੂੰ ਆ। ਇੱਧਰ ਕੀ ਵੇਖੀ ਮੋਟੇ ਦੇ ਵੇਲੋ ਕੰਮ ਆ ਕਿੰਨੇ ਬਣਾਏ ਆ।
ਟਾਮੜੀ
ਆ ਨਹੀਂ ਮੈਨੂੰ ਫੱਬੇ, ਸਿੱਧੀ ਗੱਲ ਦੱਸਾਂ। ਬਾਕੀ ਜੀ ਸਿਰਾ ਲਵਾ ਦੀ ਜਿਹੜੀ ਇੱਧਰ ਵੀ ਆ।
ਐਂਗਰੀ ਬਰਡ ਬਣਾਇਆ ਇਹਨੂੰ ਇਤਨੇ ਇਹ ਘੁਮਾਣ ਕੇ ਦੂਰੋਂ
ਵਾਹ ਜੀ, ਆ ਜਿਹੜਾ ਐਂਡ ਲਵਾਇਆ ਪਿਆ ਤੁਸੀਂ, ਮੈਂ ਕਹਿੰਦਾ ਆਈ ਲਵ ਮੋਗਾ ਆਪਣਾ ਜਿਹੜਾ ਤੁਸੀਂ ਮੋਗਾ ਪਵਾਤਾ ਨਾ, ਇਹ ਦਿਲ ਜਿੱਤ ਲਾ ਦਿਲ।
ਉੱਧਰ ਇੱਧਰ ਹੋਵੇ
ਅੱਛਾ, ਸਿੱਡਰੀਆਂ ਵਾਲਾ ਵੀ, ਵਾਹ ਜੀ ਵਾਹ।
ਉਹ ਆਪਣੇ ਉਹਨਾਂ ਨਾਲ
ਫਿਰ ਉਹ ਮੈਂ ਪਾਉਣਾ ਆਉਂਦਾ, ਹਾਂ ਉਧਰ ਚਾਹੀਦਾ ਫਿਰ। ਨਹੀਂ ਪੂਰਾ ਐਂਡ ਲਾਇਆ ਪੂਰਾ ਲਾਦਾ, ਮੈਂ ਕਿਹਾ ਬਹਿ ਜਾ ਬਹਿ ਜਾ, ਕਰਾਈ ਪਈ ਆ।
ਸਟਾਰਟ ਕਰਕੇ ਵਿਖਾਉਣੇ ਤੈਨੂੰ ਹੁਣ।
ਚਲਾ ਕੇ ਵੇਖਿਆ ਆਪਾਂ ਲਾਈਟਾਂ ਲੂਟਾਂ ਜੀਆਂ।
ਰੀਲ ਪਾਉਣੀ ਤੇਰੀ, ਰੀਲ ਪਾਉਣੀ ਤੇਰੀ।
ਹਾਂ
ਉਹ Motte ਨੇ Motta Motti ਹੈ।
ਤੇ ਆਪਾਂ ਇਹ ਆਪਾਂ ਨੂੰ ਸ਼ਿਪਿੰਗ ਕਰ ਦੇਂਗੇ, ਸ਼ਿਪਿੰਗ ਹੋ ਜਾਂਦੀ ਹੈ। ਤੇ ਬਾਕੀ ਜੇ ਆਪਣੇ ਮੋਗੇ ਏਰੀਆ ਦੇ ਵਿੱਚ ਆਪਾਂ ਜਾਂ ਜ਼ਿਲ੍ਹੇ ਦੇ ਵਿੱਚ ਆਪਾਂ ਆਪ।
ਆ ਥੱਲੇ ਵੀ ਲਾਈਟਾਂ ਬਲਿੰਕ ਕਰਨ ਦੀਆਂ, ਸਾਰਾ ਕੰਮ ਜਿਨ੍ਹਾਂ ਨੇ ਕੀਤਾ।
ਬੜਾ ਅੱਜ ਡਾਕਟਰ ਸਾਹਿਬ ਆਏ ਹੋਏ ਨੇ, sanover bal ਤੇ ਮੋਟਾ ਸੰਧੂ ਜੀ।
ਹੂੰ ਯੈਸ ਯੈਸ ਅੱਜ ਡਾਕਟਰ ਸਾਹਿਬ ਸਾਰਾ ਕੁਝ ਚੈੱਕ ਕਰਕੇ ਦੱਸਣਗੇ। ਆਪਣੇ ਕੰਪਾਊਂਡਰ ਲੱਗੇ ਹੋਏ ਆ, ਹੌਲੀ ਹੌਲੀ ਸਮਾਨ ਚੱਕੀ ਲਿਆਉਂਦੇ ਆ।
ਇਹ ਕੰਮ ਵਾਲੇ ਰੱਖੇ ਜਿਹੜੇ ਆਪਾਂ ਉਹ ਆ।
ਭਾਈ ਜਿੰਨੇ ਸ਼ਹਿਦ ਚਾਹੀਦਾ ਲੈ ਲਓ, ਥੋੜਾ ਜਿਹਾ ਰਹਿ ਗਿਆ ਪਿਛਲੇ
ਤੂੰ ਕੰਮ ਜਿਹੜੇ ਤੇ ਕੰਮ ਨੂੰ ਰੱਖਿਆ, ਤੂੰ ਗੱਲ ਕਰ, ਬਾਕੀ ਅਸੀਂ ਕਰਾਂਗੇ
ਛੇ
ਅਸੀਂ ਪਿਓਰਟੀ
ਆਪੇ।
ਕੁਆਂਟਲ ਸੀ ਮੁਕਾ ਮਾਰਿਆ ਹਰਾ।
ਚੈੱਕ ਕਰਾਉਣੀ।
ਆ ਆਪਣੇ ਕੰਪਾਊਂਡਰ ਆ,
ਕਿਵੇਂ ਖਾ ਕਹਿੰਦਾ ਚਮਚਾ ਕਿਵੇਂ ਖਾ ਸਕਦੇ ਐਂ ਕਰਕੇ।
ਆ ਜਵਾਕ ਹੀ ਰੱਖ ਲਿਆ ਸੀ, ਇਹਨੂੰ ਲੋੜ ਸੀ ਕੰਮ ਦੀ।
ਆ ਜੰਮਿਆ।
ਅੱਛਾ ਹੋਰ ਇੱਕ ਅਜੇ ਆ ਜੰਮਿਆ Guggu, ਤੂੰ ਵੀ ਜੰਮਿਆ ਸੀ ਤਾਂ ਹੀ ਆਇਆ।
ਨਹੀਂ ਨਹੀਂ, ਇਹ ਜੰਮਣਾ ਕੋਈ ਮਾੜੀ ਗੱਲ ਨਹੀਂ ਹੁੰਦੀ ਸ਼ਹਿਦ ਦੀ, ਠੰਡ 'ਚ ਜੰਮ ਹੀ ਜਾਂਦਾ ਸ਼ਾਇਦ।
ਹਾਂ ਸਹੀ ਗੱਲ।
ਆਹ ਪਿਘਲ ਗਿਆ ਬਈ।
ਮੋਮਬੱਤੀ ਚਲਾਓ ਚਾਚਾ ਜੀ।
ਹੁਣ ਮੈਨੂੰ ਨਾ ਬੈਠ ਕੇ ਇਹਨੂੰ ਦੇਣੀ ਪੈਣੀ, ਇਹਨੂੰ ਮਾੜਾ ਜਿਹਾ ਸ਼ਾਇਦ ਖਲਾਰ ਵੀ ਨਾ।
ਸ਼ਹਿਰ ਵਾਲਾ ਨੋਟ ਤੇ ਖਿਲਾਰ ਦੇ
ਓਹੋ,
ਘਰ ਚੱਕ ਪਿਓਰ ਸ਼ਹਿਰ ਆ।
ਯਾਰ ਬਸ
ਪਿਓਰਟੀ ਚੈੱਕ ਕਰੋ ਸ਼ਹਿਦ ਦੀ।
ਦੋਨਾਂ ਥਾਂ ਨਾਲ।
ਜੇ ਨੋਟ ਸੜ ਗਿਆ ਤੇ ਨਕਲੀ ਆ।
ਜੇ ਨਾ ਸੜਿਆ ਸ਼ਹਿਰ ਅਸਲੀ।
ਅਕੋਰਡਿੰਗ ਟੂ ਸੈਂਸ। ਬਾਕੀ ਆਪਾਂ ਇਹਨੂੰ ਐਕਸਪੈਰੀਮੈਂਟ ਵੱਡਾ ਕਰਨਾ ਇੱਥੇ।
ਨੋਟ ਹੜਦਾ।
ਨਹੀਂ, ਨੋਟ ਨਹੀਂ ਸੜਦਾ ਉੱਤੇ ਬਾਲਾ ਵੇਖ, ਬਾਲਾ ਵੇਖ।
ਨਹੀਂ ਨਹੀਂ, ਉੱਤੇ ਸ਼ਾਇਦ ਉਬਲਦਾ ਵੇਖੋ।
ਗਾਂਧੀ ਦੇ ਸਿਰ ਨੂੰ ਲਾਓ ਅੱਗ।
ਜਾਂਦੀ ਮੂੰਹ ਥਣ ਸੁੱਕੀ ਜਾਂਦਾ।
ਲਓ ਜੀ, ਆ ਚੈੱਕ ਕਰੋ।
ਹੋ।
ਹਵਾ ਦੇ ਨਾਲ ਲਾਟ ਨਾ ਅੱਗੇ ਪਿੱਛੇ ਜਾਂਦੀ ਹੈ, ਤਾਂ ਕਰਕੇ ਨਹੀਂ ਤਾਂ ਹੁਣ।
ਨੋਟ ਨਹੀਂ ਸੜ ਰਿਹਾ, ਤੁਹਾਨੂੰ ਉਹ ਵੀ ਚੈੱਕ ਕਰਾ ਦਿੰਨੇ ਆ।
ਫਿਰ ਪਿਓਰ ਆ ਸ਼ਹਿਰ ਆਪਣਾ।
ਨਹੀਂ, ਹੁਣ ਆਪਾਂ ਖੰਡ ਪਾ ਕੇ ਵੀ ਲੋਕਾਂ ਨੂੰ ਦੱਸਾਂਗੇ ਨਾ।
ਕਿ ਨਕਲੀ ਕੀ ਹੁੰਦਾ।
ਹੂੰ।
ਧੋਦਾ ਚੱਲਣਾ ਨਹੀਂ ਮੁੜ ਕੇ, ਸੌ ਖਰਾਬ ਕਰਤਾ ਜੀ।
ਲਾ ਦੇਣਾ ਚਾਚੇ ਨੇ।
ਇਹ ਤਾਂ ਜਾਊ ਭੱਜਿਆ ਚੱਲਣਾ ਵੀ ਨਾ।
ਰੰਗ ਖੱਟਾ ਕਰਤਾ ਥੋੜਾ ਜਿਹਾ, ਜਿਵੇਂ ਵਿਆਹ ਤੇ ਆਇਆ ਹੁੰਦਾ।
ਹਲਦੀ ਲਵਾ ਕੇ ਆਇਆ ਹੁੰਦਾ।
ਹਲਦੀ ਦੀ ਰਸਮ ਕਰਕੇ ਗਾਂਧੀ।
ਵੇਖ ਲੈ, ਚੋਰ ਚੋਰ ਲੱਗਾ ਕੁੜੀਆਂ ਨਾਲ, ਇਹਦੀ ਸਹੇਲੀ ਬਣ ਗਈ ਲੈ।
ਇਹਦੀਆਂ ਕਿੰਨੀਆਂ ਹੀ ਕੁੜੀਆਂ ਇਹਦੇ ਨਾਲ ਗੱਲ ਕਰਦੀਆਂ ਭਰਾਵਾ। ਤੂੰ ਸਹੁੰ ਖਾ ਜਾ, ਆਦੀ ਮੰਮੀ ਦੀ ਸਹੁੰ ਖਾਇਆ, ਮੁੰਡੇ ਦਾ ਫੋਨ ਆ।
ਤੇ ਆਇਆ ਹੀ ਆ।
ਆ ਕੀ?
ਸਾਡੇ ਇੱਥੇ ਦੁੱਖ ਹੁੰਦਾ, ਦਿਲ 'ਚ ਦਰਦ ਹੁੰਦੀ।
ਦਰਦ ਤਾਂ ਸਾਨੂੰ ਵੀ ਹੁੰਦਾ ਬੁੱਗੇ।
ਦਰਦ ਹੁੰਦੀ ਸਾਨੂੰ ਬਈ, ਦੁੱਖ ਲੱਗਦਾ ਵਾ।
ਮੈਂ ਭਰਾਵਾ ਕੋਲ ਆ ਗਿਆ ਉੱਠ ਕੇ ਨਾ ਕੱਟਿਆ ਹੁਣ।
ਚੈੱਕ ਕਰਾ, ਚੈੱਕ ਕਰਾ, ਕਮਾ ਇਹਨੂੰ। ਹੁਣ ਹੁਣ ਕੱਚੇ ਆਇਆ। ਵੀਰ ਜੀ, ਆ ਜਿੰਨੂੰ ਜਿੰਨੂੰ ਸ਼ਹਿਦ ਚਾਹੀਦਾ, ਸਿਰਫ ਪੰਜਾਹ ਕਿਲੋ ਰਹਿ ਗਿਆ ਸਾਢੇ ਸੱਤ ਕੁਇੰਟਲ ਚੋਂ। ਸੱਤ ਕੁਇੰਟਲ ਰਹਿ ਗਿਆ ਤੇ ਪੰਜਾਹ ਕਿਲੋ ਰਹਿ ਗਿਆ ਵਾ। ਜਿੰਨੇ ਲੈਣਾ ਹੋਵੇ ਸ਼ਹਿਦ ਤੇ ਲੈ ਲਿਓ। ਦੋ ਹਜ਼ਾਰ ਨੂੰ ਨਹੀਂ, ਓਨਲੀ ਤਿੰਨ ਸੌ ਤੀਹ ਰੁਪਏ ਕੇਜੀ।
ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।